ਅੱਜ ਇੱਕ ਪਿਆਰ ਦਿੱਤਾ ਤਾਰੀ ਵਾਲ ਮੈਂ ਵੇਖ ਰਿਹਾ ਸੀ ਨੱਟ ਦੇ ਉੱਤੇ ਕਿ ਇਹ ਜਿਹੜੇ ਸੇਖਮਾਣਾ ਤੁਰੇ ਫਿਰਦੇ ਆ ਇਹ ਇੱਕ ਦਿਨ ਵੀ ਨਹੀਂ ਚੱਲ ਸਕਦੇ ਉਹ ਤਾਜਾ ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸੇਖਮਾਣਾ ਤੁਰੇ ਫਿਰਦੇ ਆ ਨਾ ਇਹਨਾਂ ਦੇ ਵੱਡੇ-ਵਟੇਰਿਆਂ ਨੇ ਜੇਲਾ ਕੱਟੀਆਂ ਨੇ ਮੋਰਚੇ ਲਾਇਆ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਦੇ ਲਈ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੇ ਮੇਰੇ ਜਿੰਮੇ ਵਰਕਰ ਨੇ ਤਾਨੂੰ ਕਿਸੇ ਨੂੰ ਕਰਨੀ ਕੋ ਲੋੜ ਨਹੀਂ ਜਗਰੂਪ ਸਿੰਘ ਸੇਖਵਾ ਚਟਾਨਮਾਨ ਤੁਹਾਡੇ ਨਾਲ ਖੜੋਤਾ ਪੱਛਗਿਆਂ ਨੂੰ ਬਾਣ ਇੱਕੋ ਜਿਹੇ ਹਰਤਾਪ ਸਿੰਘ ਬਾਜਵਾ ਨੇ ਅੱਜ ਇੱਕ ਬਿਆਨ ਦਿੱਤਾ ਤਾਰੀ ਵਾਲਾ ਮੈਂ ਵੇਖ ਰਿਹਾ ਸੀ ਨੱਟ ਦੇ ਉੱਤੇ ਕਿ ਇਹ ਜਿਹੜੇ ਸੇਖਵਾ ਨਾ ਤੁਰੇ ਫਿਰਦੇ ਆ ਇਹ ਇੱਕ ਦਿਨ ਨਹੀਂ ਚੱਲ ਸਕਦੇ ਬਾਜਵਾ ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸੇਖਵਾ ਨਾ ਤੁਰੇ ਫਿਰਦੇ ਆ ਨਾ ਇਨਾਂ ਦੇ ਵੱਡੇ ਮਟੇਰਿਆਂ ਨੇ ਜੇਲਾ ਕੱਤੀਆਂ ਨੇ ਮੋਰਚੇ ਲਾਏ ਆ ਕੁਰਬਾਨੀਆਂ ਕੀਤੀਆਂ ਨੇ ਪੰਜਾਬ ਦੇ ਲਈ ਤੇ ਜਿਹੜੇ ਤੇਰਨਾ ਤੁਰੇ ਫਿਰਦੇ ਆ ਨਾ ਤੂੰ ਤੇ ਇੱਕ ਦਿਨ ਕਿੰਨਾ ਉਹ ਇੱਕ ਘੰਟਾ ਵੀ ਨਹੀਂ ਅੰਦਰ ਕਰ ਸਕਦੇ ਬੋਲੇ ਸੋਨਿਹਾਲ ਰਸਨੀ ਆਕਾਰ ਪੱਛਗਿਆਂ ਨੂੰ ਵਾਂਣ ਇੱਕੋ ਜਿਹੇ ਹਾਂ ਸਾਡਾ ਭਰਾ ਪਰਿਵਾਰ ਸ਼ਰੀਫ ਜਰੂਰ ਆ ਪਰ ਜੇ ਕੋਈ ਸ਼ਰੀਫ ਨੂੰ ਬੰਗਾਰਦਾ ਨਾ ਤੇ ਫੇਰ ਉਹ ਮਾਛ ਹੁੰਦੇ ਵਟੇ-ਵਟਿਆਂ ਦਾ ਜਿਨਾ ਉਹਨਾਂ ਨੂੰ ਅੱਗੇ ਲਾ ਕੇ ਪਹੁੰਚਾ ਦਿੰਦਾ ਵਾ ਸੋ ਇਸ ਕਰਕੇ ਸਾਡੀ ਜਿਹੜੀ ਆਮ ਆਦਮੀ ਪਾਰਟੀ ਦੇ ਮੇਰੇ ਜਿੰਨੇ ਬਕਰ ਨੇ ਤੁਹਾਨੂੰ ਕਿਸੇ ਨੂੰ ਡਰ ਦੀ ਕੋ ਲੋੜ ਨਹੀਂ ਜਗਰੂਪ ਸਿੰਘ ਸੇਖ ਮੈਂ ਚਟਾਨ ਮੰਗ ਤੁਹਾਡੇ ਨਾਲ ਖਲੋਤਾ ਵਾ ਬੋਲੇ ਕਰਦਿਆਂ ਗਿੱਦੜ ਪਪਕੀਆਂ ਤੋਂ ਤੁਹਾਨੂੰ ਕੋਈ ਡਰਨੀ ਲੋੜ ਨਹੀਂ ਇਹ ਬਾਜਵੇਂ ਨੂੰ ਅਸੀਂ ਨਵਾਂ ਨਹੀਂ ਵੇਖਦੇ ਤਿੰਨ ਪੀੜੀਆਂ ਤੋਂ ਇਹ ਬਾਜਵੇ ਪਰਿਵਾਰ ਨਾਲ ਟੱਕਰ ਗਈ ਹੈ ਸੇਖਾ ਪਰਿਵਾਰ ਨੇ ਔਰ ਇਹਦੇ ਪਿਓ ਸੁਬਨਾਨ ਸਿੰਘ ਬਾਜਵੇਂ ਨੂੰ ਵੀ ਹਰਾਇਆ ਇਹਦੇ ਪ੍ਰਤਾਪ ਸਿੰਘ ਬਾਜਵੇਂ ਨੂੰ ਵੀ ਹਰਾਇਆ ਇਹਦੇ ਭਰਾ ਫੱਦੇ ਨੂੰ ਵੀ ਹਰਾਇਆ ਕਿੰਨੇ ਬਾਜਵੇਂ ਹਰਾਏ ਆਸੀਂ ਕੋਈ ਟੀਕ ਗੱਲ ਨਹੀਂ ਗਈ ਸੱਤੂ ਤਾਂ ਮਾਨ ਨਹੀਂ ਕਰਨਾ ਚਾਹੀਦਾ ਇਹ ਜਿਹੜੀਆਂ ਜਿੱਤਾਂ ਹਾਰਾਂ ਦਾ ਇਹ ਗੁਰੂ ਸਾਹਿਬ ਦੇ ਹੱਥੋਂ ਹੁੰਦੀਆਂ ਨੇ ਅਸੀਂ ਤਾਂ ਨਮਾਣੇ ਹੋ ਕੇ ਵਿਚਰੀਦਾ ਵਾ ਪਰ ਜਿਹੜਾ ਤੁਹਾਡਾ ਹੰਕਾਰ ਆ ਜਿਹੜਾ ਤੁਹਾਡੇ ਤੇਰੇ ਤੁਮ ਟਿੱਕਣਾ ਵਾ ਇਹ ਵੀ ਲੋਕਾਂ ਨੇ ਬਲਾਕ ਸੰਵਤੀ ਤੇ ਜਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਅਰਦਤ ਦੇ ਵਿੱਚ ਕੱਢ ਦੇਣਾ ਬੋਲੇ ਈਸੋ ਨਿਹਾਲ ਸ੍ਰੀ ਅਕਾਲ ਤੁੰਹੀ ਤਗੜੇ ਹੋ ਜੋ ਕੌਣ ਆਲਾ ਸਮਾਂ ਤੁਹਾਡਾ ਸਮਾਂ ਵਾ ਵਾਜਵੇ ਦਾ ਸਮਾਂ ਨੰਨ ਗਿਆ ਉਹ ਵੀ ਜਿਹੜਾ ਮੁਲਾਜ਼ਮ ਸਰਕਾਰੀ ਮੁਲਾਜ਼ਮ ਦੀ ਉਮਰ 55 ਸਾਲ ਹੋ ਜੇ ਉਹਨੂੰ ਸਰਕਾਰ ਵੀ ਰਿਟਾਇਰ ਕਰਕੇ ਘਰ ਕਲਾ ਦਿੰਦੀ ਆ ਤੇ ਬਾਜਵੇ ਦੀ ਤਾਂ ਉਮਰ ਹੀ 65 ਸਾਲ ਤੋਂ ਉੱਤੇ ਹੋ ਗਈ ਆ ਕੋਈ ਜਿਹੜਾ ਆਪ ਹੀ ਸੱਤਲਾ ਪਤਲਾ ਗਿਆ ਉਹਨੂੰ ਰਹੀ ਕੀ ਆਖਣਾ ਵਠਲਾਹਰ ਚ ਆ ਕੇ ਇਹੋ ਜਿਹੇ ਬਿਓ ਬੇਚਦੇ ਆ